ਜ਼ਿੰਦਗੀ 'ਚ ਕਹਿੰਦੇ ਕੁਛ ਸਿੱਖਣ ਨੂੰ ਮਿਲੇ ਤਾਂ ਸਿੱਖ ਲੈਣਾ ਚਾਹੀਦਾ ਬਾਈ। ਜ਼ਿਆਦਾ ਨਹੀਂ ਕਹਿੰਦਾ, ਸਿਰਫ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਜ਼ਰੂਰ ਦੇਖਿਓ। ਆਜੋ, ਮੈਂ ਤੁਹਾਡੇ ਨਾਲ ਦੇਖਦਾ, ਆਜੋ।
ਭਲਵਾਨ ਬਣਾਉਣਾ ਹੈ?
ਹਾਂਜੀ, ਹਾਂਜੀ ਭਲਵਾਨ ਜੀ, ਪਿਆਰ ਬੜਾ ਤੁਹਾਡੇ ਨਾਲ। ਸਾਰੇ ਮਹਾਰਾਜ ਵਲੌਗ ਵੇਖੀ ਤੇ ਕਿਰਪਾ ਕਰੇ ਬਾਬਾ ਬੁੱਢਾ। 5 ਸਾਲਾਂ ਬਾਅਦ ਹੋਇਆ ਭਾਜੀ ਬੱਚਾ ਆਪਣੇ।
ਕੋਈ ਨੀ, ਕੋਈ ਨੀ। ਓ ਖਾ ਲਾ, ਖਾ ਲਾ, ਖਾ ਲਾ, ਖਾ ਲਾ। ਹਾਂ, ਖਾਓ। ਮਿੱਠਾ ਵਾ? ਹਾਂ। ਬਣ ਗਈ ਗੱਲ ਕੇ। ਹੁਣ ਭਲਵਾਨ ਬਣਨਾ ਈ। ਚੰਗਾ? ਦਾਦਾ ਨਹੀਂ ਹੈ? ਯਾਰ ਥੋੜਾ ਜਿਹਾ ਹੋਰ ਲਾਈਏ ਇਹਨੂੰ। ਖਾਂਦਾ ਹੀ।
ਭਲਵਾਨ ਜੀ, ਤੁਹਾਡਾ ਚਾਹੀਦਾ, ਸਿਰ ਤੇ ਹੱਥ ਰੱਖਤਾ ਤੁਸੀਂ ਬਸ।
ਕੋਈ ਨੀ, ਮਹਾਰਾਜ ਮਿਹਰ ਕਰੇ।
ਬਾਬਾ ਬੁੱਢਾ ਸਾਹਿਬ ਕਰੇ ਕਿਰਪਾ।
ਬਾਬਾ ਬਿਧੀ ਚੰਦ। ਓ ਪਿੰਦਿਆ। ਪਿੰਦੇ, 500 ਰੁਪਇਆ ਦੇ। ਓਏ।
ਭਲਵਾਨ ਜੀ, ਕਰੋ ਮੂੰਹ ਮਿੱਠਾ।
ਨਹੀਂ, ਵੰਡ ਦੇ ਸਾਰੇ, ਮੈਂ ਕਰ ਲਿਆ ਸ਼ਾਇਦ। ਵੰਡ ਦੇ, ਵੰਡ ਦੇ। ਆ ਲੈ ਪੁੱਤ, ਪੈਸੇ। ਆ ਲੈ, ਹੱਥ 'ਚ ਫੜ ਲੈ। ਹਾਂ। ਹੋਰ?
ਨਕਸ਼ਦੀਪ।
ਜੇ ਵੀਡੀਓ ਵਧੀਆ ਲੱਗੀ ਤਾਂ ਚੱਲਦੀ ਨੂੰ ਤੁਸੀਂ ਬਿਨਾਂ ਕਹੇ ਸ਼ੇਅਰ ਕਰ ਦੇਣਾ ਤੇ ਆਪਣੇ ਪੇਜ ਨੂੰ ਤੁਸੀਂ ਫੋਲੋ ਵੀ ਕਰ ਸਕਦੇ ਹੋ, Talk With Banny। ਤੇ ਇਹ ਟੈਨਸ਼ਨ ਨਹੀਂ ਲੈਣੀ, ਇਹ ਤੁਹਾਡਾ ਆਪਣਾ ਪੇਜ ਹੈ ਬਾਈ। ਧੰਨਵਾਦ ਦੋਸਤੋ।